ਇੱਕ ਗੱਲ ਮੈਂ ਜ਼ਰੂਰ ਕਹਿ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਮਤੇ ਇਹਨਾਂ ਨੇ ਪਾਇਆ ਉਹ ਕੁਝ ਰਾਸ਼ਟਰੀ ਪਾਰਟੀਆਂ ਨੇ ਕੱਲ ਇਹਨਾਂ ਨੂੰ ਠਿੱਕੇ ਦਿੱਤੇ ਸਨ ਨਹੀਂ ਫੈਸਲੇ ਠੀਕ ਕੀਤੇ ਸਿਰਫ ਕੁਝ ਸ਼ਖਸੀਤਾਂ ਜਿਨ੍ਹਾਂ ਕੋਲ ਪਹਿਲੇ ਪੁੱਛ ਕੇ ਫੈਸਲੇ ਕੀਤੇ ਜਾਂਦੇ ਸਨ ਸਲਾਹ ਕਰਕੇ ਕੀਤੇ ਜਾਂਦੇ ਸਨ ਕੌਮ ਨੂੰ ਚੜ੍ਹਦੀ ਕਲਾ ਚ ਲੈ ਜਾਣ ਲਈ ਹਰ ਸਿੱਖ ਨੂੰ ਅਕਾਲ ਤਾਕਤ ਦੇ ਫੈਸਲੇ ਦਾ ਕੇਸਗੜ ਸਾਹਿਬ ਦੇ ਫੈਸਲਿਆਂ ਦਾ ਸਤਕਾਰ ਕਰਨਾ ਚਾਹੀਦਾ ਹੈ ਸਿਰ ਝੁਕਾ ਕੇ ਇਹਨਾਂ ਨੂੰ ਸਪਾਰਸ਼ ਕਰਨੀ ਚਾਹੀਦੀ ਹੈ। ਮਨਕਮੇਟਕਸਾਲ ਦੇ ਮੁਖੀ ਬਾਬਰ ਨਾਮ ਸਿੰਘ ਜੀ ਤੁਮਾਰਾ ਨੇ ਕਿਹਾ ਕਿ 14 ਤਰੀਕ ਨੂੰ ਅਸੀਂ ਕਠਵਲਾ ਕੇ ਜਿਹੜੇ ਜ਼ਥੇਦਾਰ ਨੋਏ ਜੀਤ ਕੇਤੇ ਗੈਸਨ ਸ੍ਰੀ ਨਨਪੁਰ ਸਾਹਿਬ ਤੱਕ ਸ੍ਰੀ ਕੇਸਗੜ ਸਾਹਿਬ ਤੇ ਤੇ ਅਕਾਲ ਤਖਤ ਦੇ ਆਰਡੀ ਜਥੇਦਾਰ ਕਾਰਜਕਾਰੀ ਜਥੇਦਾਰ ਉਹਨਾਂ ਦੇ ਅਸੀਂ ਆਪਣੇ ਵਿਚਾਰ ਰੱਖਾਂਗੇ ਔਰ ਸ਼ੌਨਿਕ ਕਮੇਟੀ ਦੇ ਕੀਤੇ ਫੈਸਲੇ ਨੂੰ ਨਾਕਰਾ ਕਰਾਂਗੇ ਮੈਨੂੰ ਕਈ ਬੰਦੇ ਕਹ ਰਹੇ ਸਨ ਬਹੁਤ ਵੱਡਾ ਇਕੱਠ ਹੋਏਗਾ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੱਖ ਆਮ ਤੌਰ ਤੇ ਔਰ ਖਾਸ ਤੌਰ ਤੇ ਜਿਹੜੇ ਪਹਾੜੀ ਔਰ ਪਾਣੀ ਨਾਲ ਜੁੜੇ ਹੋਏ ਹਨ ਉਹ ਇਹਨਾਂ ਦੀਆਂ ਚਾਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ ਨਾ ਕੋਈ ਨਹੀਂ ਰਹੇ ਕਿ ਇੱਥੇ ਕੋਈ ਇਕੱਠ ਹੋਏਗਾ ਫਿਰ ਮੈਨੂੰ ਲੱਗਦਾ ਸਾਡਾ ਦੋ ਤੋਂ ਆਈਸਾ ਰੁਕੰਦਾ ਸ਼ਾਇਦ ਹੋ ਹੀ ਜਾਏਗਾ ਕਿਉਂਕਿ 10-15 ਲੱਖ ਤੋਂ ਉੱਪਰ ਬੰਦਾ ਜਿਹੜਾ ਸੀ ਅਜੇ ਨਾਮਪੁਰ ਸਾਹਿਬ ਉਹ ਇਕੱਠਾ ਹੋਇਆ ਸੀ ਤੇ ਜਾਂਦੇ ਜਾਂਦੇ ਇਸ ਸਥਾਨ ਦੇ ਉੱਤੇ ਬੈਠ ਕੇ ਚਾਹ ਦਾ ਵਿਚਾਰ ਸੁਣਾ ਪਰ ਮੈਨੂੰ ਬੜੀ ਹਰਾਨਗੀ ਆਈ ਜਦ ਮੇਰੇ ਕੋਲ ਤਿੰਨੇ ਵੀਡੀਓ ਆਈਆਂ ਫਿਲਮਾਂ ਆਈਆਂ ਤੇ ਕਾਥੜਾ ਸੀ ਨਾ ਮਾਤਰ ਸੀ ਔਰ ਉਸ ਤੋਂ ਪਤਾ ਲੱਗ ਗਿਆ ਸੀ ਕਿ ਇਹ ਡੰਗਰ ਰੈਲਾਈਜ਼ ਹੋ ਗਿਆ ਪਰ ਇੱਕ ਗੱਲ ਮੈਂ ਜੋ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਮਤੇ ਇਹਨਾਂ ਨੇ ਪਾਇਆ ਉਹ ਕੁਝ ਰਾਸੀ ਪਾਰਟੀਆਂ ਨੇ ਕੱਲ ਇਹਨਾਂ ਨੂੰ ਲਿਖੇ ਦਿੱਤੇ ਸਨ ਮੈਨੂੰ ਪਤਾ ਕਿਸ ਨੇ ਲਿਖ ਕੇ ਭੇਜੇਨ ਕੀ ਭੇਜੇਨ ਪਿੱਛੇ ਕੌਣ ਪਰ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਮੈਂ ਤਨਵਦੀਆਂ ਬਾਬਾ ਬ੍ਰਿਜ ਸਿੰਘ ਜਰਾਂ ਦਾ ਜਿਨ੍ਹਾਂ ਨੇ ਦੂਰੰਦੇਸ਼ੀ ਤੋਂ ਸਮਝਦਾਰੀ ਤੋਂ اپنی ਪੰਥ ਪ੍ਰਸਿੱਧ ਦੱਸਦੇ ਹੋਏ ਇਸ ਕਾਟਵੇ ਸ਼ਾਮੋਲ ਲਿਆ ਕਹਿਣ ਯੰਗ ਸਿੰਘਾਂ ਦੀਆਂ ਜੱਥੇਬੰਦੀਆਂ ਬਿਲਕੁਲ ਨਹੀਂ ਹੁੰਦੀਆਂ ਸੰਤਾਂ ਮੰਤਾਂ ਦੇ ਡੇਰੇ ਬਿਲਕੁਲ ਨਹੀਂ ਹੁੰਦੇ ਇਹ ਬਾਬਾ ਹਨਨ ਸਿੰਘ ਉਹਨਾਂ ਦੇ ਸੰਤ ਜਾਂ ਬਾਗੀਆਂ ਦੇ ਬੰਦੇ ਸਨ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਵਕਤ ਲੰਘਿਆ ਹਾਲੇ ਵੀ ਡੋਲੇ ਭੇਰੰਦਾ ਨਹੀਂ ਗਿਆ ਪੰਥ ਦੇ ਨਾਲ ਖੜੇ ਹੋ ਸਿੱਖ ਪੰਥ ਦੇ ਨਾਲ ਖੜੇ ਹੋ ਜਿਹੜਾ ਫੈਸਲਾ ਸ਼ੋਨੀ ਕਮੇਟੀ ਨੇ ਆਪਣੀ ਦੋ ਐਗਜ਼ੈਕਟਿਵਾਂ ਕੀਤਾ ਉਹਦੇ ਨਾਲ ਸਾਰੇ ਖੜੇ ਹੋ ਔਰ ਮੈਂ ਕਹਿ ਸਕਦਾ ਕਿ ਐਗਜ਼ੈਕਟਿਵ ਨੇ ਫੈਸਲਾ ਠੀਕ ਕੀਤਾ ਸਿਰਫ ਕੁਝ ਸ਼ਖਸੀਤਾਂ ਜਿਨ੍ਹਾਂ ਕੋਲ ਪਹਿਲੇ ਪੁੱਛ ਕੇ ਫੈਸਲੇ ਕੀਤੇ ਜਾਂਦੇ ਸਨ ਸਲਾਹ ਕਰਕੇ ਅਪਲਿਕੇ ਕੀਤੇ ਜਾਂਦੇ ਸਨ ਉਹਨਾਂ ਕੋਲ ਨਾ ਪੁੱਛਣ ਕਰਕੇ ਇਹ ਸਾਰਾ ਆਬ ਇਲਾਕਾ ਇਕੱਠਾ ਆਇਆ ਮੈਂ ਇਤਨੀ ਬੇਨਤੀ ਕਰਨੀ ਚਾਹੁੰਦਾ ਜਾਂਦਾਨੀ ਬੋਲਣਾ ਚਾਹੁੰਦਾ ਕਿ ਜੋ ਫੈਸਲੇ ਸ਼ੌਣੀ ਦੁਆਰਾ ਪੰਧ ਕਮੇਟੀ ਨੇ ਕੀਤੇ ਸਮੁੱਚਾ ਪੰਥ ਐਲਾਨ ਕਰੇ ਕਿ ਜੋ ਵੀ ਸ਼ਰਨ ਕਮੇਟੀ ਦੇ ਫੈਸਲੇ ਨੇ ਸਿੱਖ ਪੰਥ ਦੇ ਫੈਸਲੇ ਨੇ ਸਿੱਖ ਕੌਮ ਦੇ ਫੈਸਲੇ ਅਸੀਂ انہਾਂ ਨਾਲ ਖੜੇ ਹਾਂ ਜਿਹੜੇ ਵੀ ਜੱਥੇਦਾਰ ਨੀਤ ਹੋਣਗੇ ਜਾਂ ਹੋ ਗਏ ਅਸੀਂ ਉਹਨਾਂ ਦਾ ਸਾਥ ਨਹੀਂ ਛਡਾਂਗੇ ਬਿਲਕੁਲ ਕੌਮ ਨੂੰ ਚੜ੍ਹਦੀ ਕਲਾ ਚ ਲੈ ਜਾਣ ਲਈ ਹਰ ਸਿੱਖ ਨੂੰ ਅਕਾਲ ਤਾਕਤ ਦੇ ਫੈਸਲੇ ਦਾ ਕੇਸ ਘੜ ਸਾਥ ਤੇ ਹੋਏ ਫੈਸਲਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਸਿਰ ਝੁਕਾ ਕੇ ਨਮਸਕਾਰ ਕਰਨਾ ਚਾਹੀਦਾ ਹੈ ਜੇ ਜਿਆ ਕਾਠ ਹੋਇਆ ਉਸ ਤੋਂ ਉਹਨਾਂ ਨੂੰ ਸਵਕਲਣਾ ਚਾਹੀਦਾ ਵਿਸ਼ੇਸ਼ਪਨ ਤੁਹਾਡੇ ਨਾਲ ਇੱਕ 2 250 ਮਸਾਂ ਬੰਦੇ ਇਕੱਠੇ ਹੋਣ ਪਰਸਰਜ ਪ੍ਰੇਮ ਸਿੰਘ ਚੰਦੂ ਮਾਜਰਾ ਕੱਠ ਵੇਖ ਕੇ ਆਇਆ 15 20 ਬੰਦੇ ਨਾਲ ਵੀ ਸਨ ਪਰਤ ਕੁਝ ਮਿੰਟ ਬੈਠ ਕੇ ਜਾਂ ਪੰਜ ਮਿੰਟ ਬੈਠ ਕੇ ਚਲੇ ਗਏ ਨੇ ਭਈ ਇੱਥੇ ਮੈਂ ਕੀ ਬੋਲਾਂਗਾ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੀਆਂ ਸੰਪਰਦਾਵਾਂ ਆ ਗਈਆਂ ਭਈ ਜ਼ਰੂਰੀ ਨਹੀਂ ਹਰ ਵਾਰ ਤੁਹਾਡੇ ਕੋਲ ਪੁੱਛ ਕੇ ਕਰਨ ਕਦੇ ਕੋਈ ਰਹਿ ਵੀ ਜਾਏ ਤੇ ਤੁਹਾਨੂੰ ਉਹਨਾਂ ਨਾਲ ਖੜਾ ਹੋਣਾ ਚਾਹੀਦਾ ਹੈ ਉਹਨਾਂ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ ਹੈ